ਸਰਕਾਰ ਨੇ ਸਿਰਫ C L U ਦਾ ਹੀ ਫੈਸਲਾ ਨਹੀਂ ਲਿਆ, ਬਲਕਿ ਹੋਰ ਵੀ ਅਹਿਮ ਫੈਸਲੇ ਲਏ ਨੇ। ਜੋ ਰਿਹਾਇਸ਼ੀ ਕਲੋਨੀਆਂ ਨੇ, ਜੋ ਗਰੁੱਪ ਹਾਊਸਿੰਗ ਆ, ਉਹਨਾਂ ਦੇ ਉੱਤੇ ਜੋ E D C ਅਤੇ C L U ਦੇ ਰੇਟ ਸਨ, ਉਹਨਾਂ ਨੂੰ ਵੀ ਪੰਜਾਹ ਪਰਸੈਂਟ ਘੱਟ ਕੀਤਾ ਗਿਆ। ਉਹਨਾਂ ਨੂੰ ਵੀ ਵੱਡੀ ਰਾਹਤ ਆ, ਕਿਉਂਕਿ ਲਗਾਤਾਰ ਉਹਨਾਂ ਦੀ ਵੀ ਮੰਗ ਉੱਠ ਰਹੀ ਸੀ। ਇਸ ਤੋਂ ਇਲਾਵਾ ਜਿਹੜੇ ਹੋਰ ਡਿਪਾਰਟਮੈਂਟ ਨੇ, ਜਿਵੇਂ ਮਲਟੀਪਲੈਕਸ ਆ, ਸ਼ਹਿਰਾਂ ਅੰਦਰ ਹੋਰ ਕਾਰੋਬਾਰੀ ਨੇ, ਮੈਰਿਜ ਪੈਲੇਸ ਨੇ, ਪੈਟਰੋਲ ਪੰਪ ਆ, multimedia centre, warehousing, cold store ਆਦਿ ਤੇ ਵੀ ਜੋ E D C, C L U, processing ਅਤੇ ਲਾਇਸੈਂਸ ਫੀਸ ਆ ਗਈ, ਇਹਦੇ ਅੰਦਰ ਵੀ ਇਹਨੂੰ ਰੈਸ਼ਨਲਾਈਜ਼ ਕੀਤਾ ਗਿਆਗਾ, ਤਾਂ ਕਿ ਜੋ ਲਗਾਤਾਰ ਵਪਾਰੀਆਂ ਦੀ ਮੰਗ ਸੀ ਉਹਨੂੰ ਕਿਵੇਂ ਰਾਹਤ ਦਿੱਤੀ ਜਾਵੇ ਵਪਾਰੀਆਂ ਨੂੰ, ਇਹ ਵੀ ਉਹਦੇ ਸੰਬੰਧੀ ਫੈਸਲਾ। ਸਭ ਤੋਂ ਅਹਿਮ ਗੱਲ ਹੈ ਕਿ ਇਸ ਦੌਰ ਦੇ ਅੰਦਰ ਹੀ ਇਹ ਫੈਸਲੇ ਕਿਉਂ ਆ ਰਹੇ ਨੇ, ਕਿਉਂਕਿ ਲੋਕ ਸਭਾ ਚੋਣਾਂ ਦੇ ਅੰਦਰ ਕਿਤੇ ਨਾ ਕਿਤੇ ਸਰਕਾਰ ਨੂੰ ਜਿਸ ਤਰ੍ਹਾਂ ਦਾ ਸਾਹਮਣਾ ਕਰਨਾ ਪਿਆ, ਖਾਸ ਤੌਰ ਤੇ ਬੀਜੇਪੀ ਨੂੰ ਜਿਸ ਤਰ੍ਹਾਂ ਚ ਸ਼ਹਿਰਾਂ ਦਾ ਮੈਂਡੇਟ ਮਿਲਿਆ, ਸ਼ਹਿਰਾਂ ਦੇ ਵਪਾਰੀ ਜਿਸ ਤਰ੍ਹਾਂ ਨਾਰਾਜ਼ ਹੋਏ, ਉਸ ਤੋਂ ਬਾਅਦ ਸਰਕਾਰ ਨੂੰ ਲੱਗਦਾ ਕਿ ਇਹ ਰੈਸ਼ਨਲਾਈਜ਼ ਨਾ ਕੀਤਾ ਤਾਂ ਸਵਾਲ ਹੋਰ ਖੜੇ ਹੋਣਗੇ। ਪਰ ਦੂਜੇ ਪਾਸੇ ਸਵਾਲ ਇਹੀ ਖੜਾ ਹੁੰਦਾ ਕਿ ਅਗਰ ਇਸ ਤਰ੍ਹਾਂ ਦੀਆਂ ਰਾਹਤਾਂ ਚੱਲਦੀਆਂ ਰਹਿਣਗੀਆਂ ਤਾਂ ਪੰਜਾਬ ਦੀ ਇਕਨੋਮੀ ਨੂੰ ਅਗਰ ਲੀਹ ਤੇ ਲੈ ਕੇ ਆਉਣਾ, ਉਹ ਕਿਵੇਂ ਆਏਗੀ? ਪਰ ਸਰਕਾਰ ਫਿਲਹਾਲ ਇਹ ਫੈਸਲੇ ਲੈ ਰਹੀ ਆ ਔਰ ਇਹ ਫੈਸਲੇ ਚੋਣਾਂ ਤੋਂ ਬਾਅਦ, ਚੋਣ ਜਾਬਤੇ ਦੇ ਪੂਰੇ ਹੋਣ ਤੋਂ ਬਾਅਦ, ਯਾਨੀ ਪੱਚੀ ਅਗਸਤ ਤੋਂ ਬਾਅਦ ਹੀ ਲਾਗੂ ਹੋਣਗੇ। ਇਸੇ ਲਈ ਕੋਈ ਸਰਕਾਰ ਦਾ ਮੰਤਰੀ ਜਾਂ ਸਰਕਾਰ ਦਾ ਅਧਿਕਾਰੀ ਕੈਮਰੇ ਤੇ ਵੀ ਬੋਲਣ ਨੂੰ ਤਿਆਰ ਨਹੀਂ। ਯਾਦਵਿੰਦਰ ਸਿੰਘ, ABP Sanjha, ਚੰਡੀਗੜ੍ਹ।